ਤੇ ਕੈਪਟਨ ਦੇ ਅਕਾਲੀ ਦਲ ਬੀਜੇਪੀ ਗੱਠਜੋੜ ਦੇ ਬਿਆਨ ਤੇ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ, ਕੈਪਟਨ ਅਮਰਿੰਦਰ ਸਿੰਘ ਦਾ ਇਹ ਆਪਣਾ ਵਿਅਕਤੀਗਤ ਵਿਚਾਰ ਹੈ, ਇਹ ਕਿਸੇ ਵੀ ਪਾਰਟੀ ਦੀ ਅਧਿਕਾਰਤ ਸਟੇਟਮੈਂਟ ਨਹੀਂ ਹੈ। ਦਲਜੀਤ ਚੀਮਾ ਨੇ ਕਿਹਾ ਕਿ ਅਸੀਂ ਇਕੱਲੇ ਹੀ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਚੋਣਾਂ ਲੜ ਰਹੇ ਹਾਂ, ਜੋ ਵੀ ਪੰਜਾਬ ਦੇ ਭਲੇ ਲਈ ਹੋਵੇਗਾ ਪਾਰਟੀ ਉਸ ਉੱਤੇ ਫੈਸਲਾ ਲਵੇਗੀ। ਤਾਂ ਵੱਡਾ ਜਿਹੜਾ ਬਿਆਨ ਦਿੱਤਾ ਗਿਆ ਹੈ, ਦੱਸ ਦਈਏ ਕਿ ਬੀਤੇ ਕੱਲ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਬੀਜੇਪੀ ਅਕਾਲੀ ਦਲ ਗੱਠਜੋੜ ਦੀ ਵਕਾਲਤ ਜਿਹੜੀ ਆ ਉਹ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਹੁਣ ਦਲਜੀਤ ਚੀਮਾ ਦਾ ਇਹ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਇਹ ਬਿਆਨ ਆਪਣਾ ਵਿਅਕਤੀਗਤ ਵਿਚਾਰ ਹੈ, ਇਹ ਕਿਸੇ ਪਾਰਟੀ ਦਾ ਅਧਿਕਾਰਤ ਸਟੇਟਮੈਂਟ ਨਹੀਂ ਹੈ। ਦਲਜੀਤ ਚੀਮਾ ਨੇ ਕਿਹਾ ਕਿ ਅਸੀਂ ਇਕੱਲੇ ਹੀ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਚੋਣਾਂ ਲੜ ਰਹੇ ਹਾਂ ਤੇ ਜੋ ਵੀ ਪੰਜਾਬ ਦੇ ਭਲੇ ਲਈ ਹੋਵੇਗਾ ਪਾਰਟੀ ਉਸ ਉੱਤੇ ਫੈਸਲਾ ਲਵੇਗੀ।
ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਚਰਚਾ ਦੁਬਾਰਾ ਤੋਂ ਸ਼ੁਰੂ ਹੋ ਚੁੱਕੀ ਹੈ। ਚਰਚਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਟੇਟਮੈਂਟ ਤੋਂ ਬਾਅਦ ਸ਼ੁਰੂ ਹੋਈ ਹੈ, ਜਿਸ ਸਮੇਂ ਉਹਨਾਂ ਨੇ ਕਹਿ ਸਕਦੇ ਹਾਂ ਅਕਾਲੀ ਦਲ ਭਾਜਪਾ ਗੱਠਜੋੜ ਦੀ ਵਕਾਲਤ ਕਰਦੇ ਹੋਇਆਂ ਇੱਕ ਇੱਕ ਚੀਜ਼ ਦਾ ਜ਼ਿਕਰ ਕੀਤਾ ਕਿ ਜੇਕਰ ਸੱਤਾ ਦੇ ਵਿੱਚ ਆਉਣਾ ਭਾਜਪਾ ਨੇ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਬਹੁਤ ਜ਼ਰੂਰੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨਜ਼ਦੀਕ ਨੇ ਅਤੇ ਉਸ ਤੋਂ ਪਹਿਲਾਂ ਅਜਿਹੀ ਇੱਕ ਸਟੇਟਮੈਂਟ ਆਉਣੀ ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਇਸ ਦੀ ਇੱਕ ਨਵੀਂ ਚਰਚਾ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਇਸ ਸਟੇਟਮੈਂਟ ਨੂੰ ਕਿਸ ਤਰੀਕੇ ਦੇ ਨਾਲ ਵੇਖਦਾ, ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਟੇਟਮੈਂਟ ਨੂੰ? ਡਾਕਟਰ ਦਲਜੀਤ ਸਿੰਘ ਚੀਮਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਵਕਾਲਤ ਕੀਤੀ ਅਕਾਲੀ ਦਲ ਭਾਜਪਾ ਗੱਠਜੋੜ ਦੀ, ਕਿਸ ਤਰੀਕੇ ਵੇਖਦੇ ਹੋ? ਕਿਉਂਕਿ ਉਹ ਕਹਿੰਦੇ ਨੇ ਕਿ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਨੇ ਸੱਤਾ ਵਿੱਚ ਆਉਣਾ ਤਾਂ ਅਕਾਲੀ ਦਲ ਨਾਲ ਜਿਹੜਾ ਗੱਠਜੋੜ ਬਹੁਤ ਜ਼ਰੂਰੀ ਹੈ।
ਦੇਖੋ, ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਬੜੇ ਪੁਰਾਣੇ ਤੇ ਐਕਸਪੀਰੀਅੰਸ ਲੀਡਰ ਨੇ। ਦੋ ਵਾਰੀ ਮੁੱਖ ਮੰਤਰੀ ਬਣਨ ਦਾ ਵੀ ਮੌਕਾ ਉਹਨਾਂ ਨੂੰ ਮਿਲਿਆ। ਉਹਨਾਂ ਨੇ ਕਿਸੇ ਇੰਟਰਵਿਊ ਦੇ ਵਿੱਚ ਜਦੋਂ ਉਹਨਾਂ ਨੂੰ ਕੁਐਸਚਨ ਪੁੱਛਿਆ ਗਿਆ, ਜੋ ਆਪਣਾ ਉਹਨਾਂ ਦਾ ਐਕਸਪੀਰੀਅੰਸ ਹੈ ਉਹਦੇ ਮੁਤਾਬਕ ਆਪਣੇ ਮਨ ਦੀ ਫੀਲਿੰਗ ਸ਼ੇਅਰ ਕੀਤੀ ਹੈ। ਇਹ ਵਿਅਕਤੀਗਤ ਵਿਚਾਰ ਹੁੰਦੇ ਆ ਜਿਹੜੇ ਐਕਸਪੀਰੀਅੰਸ ਆ ਲੰਬਾ, ਉਹਨਾਂ ਨੂੰ ਪੁੱਛਿਆ ਗਿਆ, ਜੋ ਉਹਨਾਂ ਨੇ ਠੀਕ ਸਮਝਿਆ, ਜੋ ਉਹਨਾਂ ਨੂੰ ਠੀਕ ਲੱਗਦਾ, ਉਹਨਾਂ ਨੇ ਆਪਣਾ ਵਿਚਾਰ ਦਿੱਤਾ।
ਜੀ,
ਹੁਣ ਉਹਦੇ ਤੇ ਜਿਹੜੀ ਹੈ ਪੋਲੀਟੀਕਲ ਕਮੈਂਟਰੀ ਬਾਕੀ ਜਿਹੜੀ ਪਾਰਟੀਆਂ ਦੀ ਉਹ ਨਹੀਂ ਸ਼ੁਰੂ ਹੋਣੀ ਚਾਹੀਦੀ, ਕਿਉਂਕਿ ਹਰ ਇੱਕ ਨੂੰ ਹੱਕ ਹੈ ਆਪਣੇ ਤਜਰਬੇ ਤੋਂ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਗੱਲ ਕੀਤੀ ਹੈ, ਉਸ ਗੱਲ ਦੀ ਮੈਂ ਉਹਨਾਂ ਦੀ ਰਿਸਪੈਕਟ ਕਰਦਾ।
ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਦੋਂ ਭਾਰਤੀ ਜਨਤਾ ਪਾਰਟੀ ਦਾ ਕੋਈ ਅਫੀਸ਼ੀਅਲੀ ਕੋਈ ਕਿਸੇ ਤਰ੍ਹਾਂ ਦੀ ਤਜਵੀਜ਼ ਹੋਵੇ, ਫਿਰ ਤਾਂ ਉਹਦੇ ਤੇ ਮੈਂ ਕੋਈ ਰਿਐਕਸ਼ਨ ਦਿਆਂ।
ਹੂੰ
ਇਸ ਕਰਕੇ ਜਿਹੜੇ ਵਿਅਕਤੀਗਤ ਵਿਚਾਰ ਹੁੰਦੇ ਨੇ, ਉਹ ਸਮੇਂ-ਸਮੇਂ ਤੇ ਜਿਹੜੇ ਸੀਨੀਅਰ ਲੀਡਰ ਨੇ ਆਪਣੇ ਤਜਰਬੇ ਦੇ ਆਧਾਰ ਤੇ ਉਹ ਵਿਚਾਰ ਸ਼ੇਅਰ ਕਰਦੇ ਰਹਿੰਦੇ ਆ। ਉਹਨਾਂ ਦਾ ਵਿਅਕਤੀਗਤ ਵਿਚਾਰ ਆ, ਉਹਦੇ ਤੇ ਮੇਰਾ ਕੋਈ ਉਹਦੇ ਤੇ ਕੁਝ ਕਹਿਣਾ ਪੋਜ਼ਿਟਿਵ ਨੈਗੇਟਿਵ ਉਹ ਬਣਦਾ ਨਹੀਂ।
ਚੀਮਾ ਸਾਹਿਬ, ਚਲੋ ਉਹਨਾਂ ਦਾ ਵਿਅਕਤੀਗਤ ਵਿਚਾਰ ਹੋ ਸਕਦਾ, ਪਰ ਦੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਇੱਕ ਵਾਰ ਜਿਹੜੀ ਗੱਲਬਾਤ ਚੱਲੀ ਸੀਗੀ ਅਕਾਲੀ ਦਲ ਭਾਜਪਾ ਗੱਠਜੋੜ ਦੀ, ਹੁਣ ਸਤਾਈ ਦੀਆਂ ਚੋਣਾਂ ਨੇ, ਕਿਉਂਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਦੋਨੇ ਪਾਰਟੀਆਂ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਇੱਕ ਵੱਡੀ ਸ਼ਕਤੀ ਦੇ ਤੌਰ ਤੇ ਉੱਭਰਦੀਆਂ ਨੇ। ਲੱਗਦਾ ਗੱਠਜੋੜ ਦੋ ਹਜ਼ਾਰ ਸਤਾਈ ਦੇ ਵਿੱਚ ਹੋ ਸਕਦਾ ਜੇਕਰ ਮੁੱਦਿਆਂ ਦੇ ਉੱਪਰ ਹਾਂ ਪੱਖੀ ਵਿਚਾਰਧਾਰਾ ਮਿਲਦੀ ਹੈ ਤਾਂ?
ਦੇਖੋ, ਇਹ ਫੈਸਲੇ ਹੁੰਦੇ ਨੇ ਜਿਹੜੇ ਪਾਰਟੀਆਂ ਦੇ ਹੁੰਦੇ ਆ। ਇਹ ਸਾਡੀ ਪਾਰਟੀ ਦੇ ਵਿੱਚ ਸਾਡੀ ਰਵਾਇਤ ਨਹੀਂ ਹੈ ਕਿ ਅਸੀਂ ਆਪਣੇ ਜਿਹੜੇ ਆ ਵੱਖਰੇ ਵੱਖਰੇ ਵਿਚਾਰ ਜੋ ਮੈਨੂੰ ਠੀਕ ਲੱਗਦਾ ਉਹ ਮੈਂ ਮੀਡੀਆ ਦੇ ਵਿੱਚ ਦੇਵਾਂ। ਮੇਰੀ ਆਪਣੀ ਇੱਕ ਪਾਰਟੀ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਪਾਰਟੀ ਹੁਣ ਅੱਜ ਦੀ ਡੇਟ ਦੇ ਵਿੱਚ ਚੱਲ ਰਹੀ ਹੈ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ।
ਜੀ।
ਉਹ ਹੰਡਰਡ ਪਰਸੈਂਟ ਜਿਹੜੀਆਂ ਸੀਟਾਂ ਨੇ, ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸਿੰਬਲ ਤੱਕੜੀ ਆ, ਆਪਣੇ ਚੋਣ ਨਿਸ਼ਾਨ ਤੇ ਲੜ ਰਹੇ ਹਾਂ, ਇਕੱਲੇ ਲੜ ਰਹੇ ਹਾਂ।
ਹੂੰ
ਉਹ ਸਾਡੀ ਕੋਰ ਕਮੇਟੀ ਨੇ ਫੈਸਲਾ ਵੀ ਕੀਤਾ ਕਿ ਅਸੀਂ ਆਪ ਲੜਨੀਆਂ। ਇਹ ਵੀ ਫੈਸਲਾ ਹੋਇਆ ਕਿ ਸਾਰੀਆਂ ਜਿਹੜੀਆਂ ਤੱਕੜੀ ਚੋਣ ਨਿਸ਼ਾਨ ਤੇ ਲੜੀਆਂ, ਤੇ ਨੋਮੀਨੇਸ਼ਨ ਅੱਜ ਸ਼ੁਰੂ ਹੋ ਗਈਆਂ। ਇਸ ਕਰਕੇ ਅੱਜ ਜਿਹੜਾ ਸਾਡਾ ਧਿਆਨ ਹੈ ਕਿ ਜਿਹੜਾ ਅਸੀਂ ਪਹਿਲਾਂ ਮੋਰਚਾ ਸ਼ੁਰੂ ਕੀਤਾ, ਸਾਰਾ ਧਿਆਨ ਅਸੀਂ ਉਹਦੇ ਤੇ ਕੰਸੰਟਰੇਟ ਕਰ ਰਹੇ ਹਾਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਡਾਕਟਰ ਦਲਜੀਤ ਸਿੰਘ ਚੀਮਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਸਾਫ਼ ਤੌਰ ਤੇ ਕਹਿਣਾ ਹੈ ਕਿਉਂਕਿ ਦੇਖੋ ਇਸ ਸਮੇਂ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਖੋ ਵੱਖਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਆਪਣੀ ਕਿਵੇਂ ਰਣਨੀਤੀ ਬਣਾਉਣੀ ਹੈ ਜਾਂ ਕੋਈ ਅਲਾਇੰਸ ਕਰਨਾ, ਤਾਂ ਉਹ ਸਿੱਧੇ ਤੌਰ ਤੇ ਕਹਿ ਸਕਦੇ ਕੋਰ ਕਮੇਟੀ ਦੇ ਡਿਸੀਜਨ ਹੁੰਦੇ ਨੇ, ਅੰਦਰੂਨੀ ਮੀਟਿੰਗਾਂ ਦੇ ਵਿੱਚ ਬੈਠ ਕੇ ਜਿਹੜੇ ਫੈਸਲੇ ਲਏ ਜਾਂਦੇ ਨੇ। ਅਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜੋ ਸਟੇਟਮੈਂਟ ਹੈ ਉਸ ਨੂੰ ਨਿੱਜੀ ਸਟੇਟਮੈਂਟ ਦੱਸਦੇ ਹੋਏ ਡਾਕਟਰ ਦਲਜੀਤ ਸਿੰਘ ਚੀਮਾ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਸੁਰਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।